ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀਆਂ ਸਮੱਸਿਆਵਾਂ ਦੀ ਬਾਤ ਪਾਉਣ ਲਈ ਵਿਧਾਨ ਸਭਾ ਹਲਕਾ ਵਿੱਚ ਪੈਂਦੇ ਨਿਊ ਚੰਡੀਗੜ੍ਹ ਵਿੱਚ 3 ਸਤੰਬਰ ਨੂੰ ਇੱਕ ਜਨਤਾ ਦਰਬਾਰ ਲਗਾਵੇਗਾ। ਇਹ ਐਲਾਨ ਸੀਨੀਅਰ ਅਕਾਲੀ ਆਗੂ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਚੌਧਰੀ ਸ਼ਿਆਮ ਲਾਲ ਮਾਜਰੀਆ ਨੇ ਅੱਜ ਇੱਥੇ ਰੱਖੀ ਗਈ ਇੱਕ ਪ੍ਰੈਸ ਕਾਨਫਰੰਸ ਦੌਰਾਨ ਸਥਾਨਕ ਵਿਧਾਇਕਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਕਿ ਉਹ ਇਸ ਜਨਤਾ ਦਰਬਾਰ ਵਿੱਚ ਆ ਕੇ ਵੋਟਰਾਂ ਨੂੰ ਹਰ ਗੱਲ ਦਾ ਜਵਾਬ ਦੇਣ।
ਡਿਊਟੀ ਬਣਦੀ ਸੀ, ਉਹਨਾਂ ਨੇ ਕਿਸੇ 1% ਵੀ ਨਹੀਂ ਨਿਭਾਈ ਤੇ ਅਸੀਂ ਡਟ ਕੇ ਉਹਨਾਂ ਦੇ ਖਿਲਾਫ ਸੀਐਮ ਹਾਊਸ ਤੱਕ ਘਿਰਾਓ ਕਰਾਂਗੇ ਜੇ ਉਹ ਨਹੀਂ ਪਹੁੰਚਦੇ।
ਆਓ ਸੁਣਦੇ ਹਾਂ ਇਸ ਬਾਰੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਚੌਧਰੀ ਸ਼ਿਆਮ ਲਾਲ ਮਾਜਰੀਆ ਨੇ ਕੀ ਕਿਹਾ।
ਅਗਰ ਆਪਾਂ ਪੰਜਾਬ ਦੇ ਹਲਕਿਆਂ ਦੀ ਗੱਲ ਕਰੀਏ ਤਾਂ ਉੱਥੇ ਇੱਕ ਹਲਕਾ ਪੈਂਦਾ ਹੈ ਖਰੜ। ਖਰੜ ਦੇ ਵਿੱਚ ਅਕਾਲੀ ਲੀਡਰ ਚੌਧਰੀ ਸ਼ਿਆਮ ਲਾਲ ਮਾਜਰੀਆ ਜੀ ਬੜੇ ਸਰਗਰਮ ਨੇ। ਅੱਜ ਰੱਖੀ ਹੋਈ ਹੈ ਨਵੇਂ ਗਰਾਊਂਡ ਦੇ ਵਿੱਚ ਪ੍ਰੈਸ ਕਾਨਫਰੰਸ, ਜਿੱਥੇ ਉਹ ਮੁੱਦਿਆਂ ਦੀ ਗੱਲ ਚੱਕ ਰਹੇ ਨੇ, ਸੜਕਾਂ ਨੂੰ ਲੈ ਕੇ, ਪਾਣੀਆਂ ਨੂੰ ਲੈ ਕੇ, ਨਿੱਤ ਜਿਹੜੇ ਇਹ ਟੁੱਟੀਆਂ ਹੋਈਆਂ ਸੜਕਾਂ ਨੂੰ ਜਿਹੜੇ ਆਵਾਜ਼ ਚੁੱਕ ਰਹੇ ਨੇ। ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ ਕਿ ਜੋ ਹਾਲਾਤ ਅੱਜ ਵੀ ਪੰਜਾਬ ਦੇ ਵਿੱਚ ਖਰੜ ਦੇ ਵਿੱਚ ਬਣੇ ਹੋਏ ਨੇ, ਸੋ ਉਸੇ ਤੇ ਚਰਚਾ ਰਹੇਗੀ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸੋਨੂ ਜੀ।
ਹੋਰ ਠੀਕ ਹੋ ਸਰ?
ਹਾਂ, ਗੁੱਡ, ਬਹੁਤ ਗੁੱਡ।
ਚੌਧਰੀ ਸਾਹਿਬ, ਕੀ ਕਹਿਣਾ ਚਾਹੋਗੇ ਕਿ ਅੱਜ ਤੁਸੀਂ ਨਵਾਂ ਗਰਾਊਂਡ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਅਕਸਰ ਹੀ ਤੁਸੀਂ ਇਲਾਕੇ ਦੇ ਵਿੱਚ ਸਰਗਰਮ ਹੋ ਚਰਚਾਵਾਂ ਦੇ ਵਿੱਚੋਂ, ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ?
ਸੋਨੂ ਜੀ, ਜਿਹੜੀ ਅੱਜ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ, ਇਹ ਜਿਹੜੇ ਸਾਡੇ ਮੌਜੂਦੀ ਸਰਕਾਰ ਦੇ ਐਮਐਲਏ ਸਾਹਿਬ ਨੇ, ਉਹ ਹਲਕਾ ਲਵਾਰਸ ਹੋਣ ਦੇ ਬਿਲਕੁਲ ਲਵਾਰਸ ਨਜ਼ਰ ਆ ਰਿਹਾ ਸਾਡੇ ਸਾਰੇ ਲੋਕਾਂ ਨੂੰ, ਜਿਹੜੇ ਲੋਕ ਇਸ ਹਲਕੇ ਦੇ ਰਹਿਣ ਵਾਲੇ ਹੈ। ਜਿੱਦਾਂ ਕਿ ਅਸੀਂ ਅੱਜ ਨਵੇਂ ਗਰਾਊਂਡ ਦੇ ਵਿੱਚ ਰੱਖੀ ਹੈ, ਇੱਥੇ ਵਿਕਾਸ ਦੀ ਗੱਲ ਕਰਦੇ ਆਪਾਂ ਜਾਂ ਪਾਣੀ ਦੀ ਗੱਲ ਕਰਦੇ ਹਾਂ, ਉਹ ਤੁਹਾਨੂੰ ਅੱਜ ਦੱਸਣ ਵਾਸਤੇ ਅਸੀਂ ਸਾਰਾ ਇਹ ਪ੍ਰੈਸ ਕਾਨਫਰੰਸ ਰੱਖੀ ਹੈ।
ਕਿੱਦਾਂ ਦੇ ਹਾਲਾਤ ਬਣੇ ਹੋਏ ਨੇ? ਹਾਲਾਂਕਿ ਜਿਸ ਟਾਈਮ ਬਾਰਿਸ਼ ਆਈ ਸੀ, ਆਪਾਂ ਵੀਡੀਓ ਵੀ ਦੇਖ ਰਹੇ ਹਾਂ, ਕਾਫੀ ਪਾਣੀ ਦੇ ਵਿੱਚ ਯਾਨੀ ਜਲ ਥਲ ਬਣਿਆ ਹੋਇਆ ਸੀ ਨਵਾਂ ਗਰਾਊਂਡ।
ਸਰ, ਜਿਹੜੇ ਪਾਣੀ ਦੀ ਗੱਲ ਕਰਦੇ ਆ, ਜਿਹੜੇ ਰੋਡ ਹੈ, ਰੋਡ ਨਾ ਨਾਲੇ ਦਾ ਰੂਪ ਧਾਰ ਕੇ ਕੱਲ ਇੱਥੇ ਇੰਨੀ ਬਾਰਿਸ਼ ਤੋਂ ਮਾਮੂਲੀ ਪਈ ਹੈ, ਪਰ ਜਦੋਂ ਕਿਸੇ ਦੀ ਰੋਡ ਦੀ ਰਿਪੇਅਰ ਨਹੀਂ ਹੋਈ ਤੇ ਇੱਥੇ ਸੀਵਰੇਜ ਦਾ ਕੋਈ ਇੰਤਜ਼ਾਮ ਨਹੀਂ ਹੈਗਾ, ਪ੍ਰਬੰਧ ਨਹੀਂ ਸੀ। ਇਸ ਕਰਕੇ ਜੇ ਰੋਡ ਸੀ ਨਾ, ਉਹ ਨਾਲੇ ਦਾ ਰੂਪ ਧਾਰ ਕੇ ਕੱਲ ਅਸੀਂ ਮੌਕੇ ਤੁਸੀਂ ਦੇਖੀ ਹੋਣੀ ਹੈ, ਕੱਲ ਮੈਂ ਮੌਕੇ ਤੇ ਆਇਆ ਸੀ ਇੱਥੇ ਤੇ ਉਹ ਨਾਲੇ ਦਾ ਰੂਪ ਧਾਰ ਕੇ ਸਰਕਾਰ ਨੇ ਜਿਹੜੇ ਕਾਰੋਬਾਰ ਦੇ ਸਰਕਾਰ ਕਹਿੰਦੀ ਹੈ ਆਪਾਂ ਇੱਥੇ ਵਿਕਾਸ ਕੀਤਾ ਹੈ, ਉਹ ਵਿਕਾਸ ਦੀ ਗੱਲ ਕਰਦੇ ਆਪਾਂ। ਆਪਾਂ ਬੀਬੀ ਅਨਮੋਲ ਗਗਨ ਮਾਨ ਜੀ ਨੂੰ ਪੁੱਛਣਾ ਚਾਹੁੰਦੇ ਆ ਵੀ ਇਹ ਜਿਹੜੀ ਵਿਕਾਸ ਕੀਤਾ ਤੁਸੀਂ ਉਹ ਖਰੜ ਹਲਕੇ ਦੇ ਵਿੱਚ, ਖਾਸ ਕਰਕੇ ਨਵੇਂ ਗਰਾਊਂਡ ਦੇ ਵਿੱਚ ਉਹ ਕੀ ਕੀ ਕੀਤਾ, ਉਹਦੇ ਬਾਰੇ ਅਸੀਂ ਪੁੱਛਣਾ ਚਾਹੁੰਦੇ ਆ, ਆਉਣ ਵਾਲੇ ਉਹਦੀ ਦੱਸਾਂਗੇ ਤੁਹਾਨੂੰ।
ਪਰ ਬਾਰਿਸ਼ਾਂ ਦੇ ਵਿੱਚ ਅਕਸਰ ਹੀ ਜਿਹੜੇ ਰੋਡ ਨੇ ਟੁੱਟ ਜਾਂਦੇ ਨੇ, ਨਾਲੇ ਭਰ ਜਾਂਦੇ ਨੇ, ਫਿਰ ਬਾਰਿਸ਼ ਦੇ ਵਿੱਚ ਬਾਅਦ ਦੇ ਵਿੱਚ ਸੜਕਾਂ ਬਣਾ, ਉਹ ਤਾਂ ਕਹਿੰਦੇ ਕਿ ਅਸੀਂ ਬਾਰਿਸ਼ਾਂ ਤੋਂ ਬਾਅਦ ਸੜਕਾਂ ਬਣਾ ਦੇਵਾਂਗੇ।
ਦੇਖੋ, 3.75 ਸਾਲਾਂ ਦੇ ਵਿੱਚ ਸੜਕ ਨਹੀਂ ਬਣੀ।
ਪੌਣੇ 4 ਸਾਲਾਂ ਦਾ ਵਿਕਾਸ ਤੁਸੀਂ ਦੇਖਿਆ ਹੈ ਤੇ ਹੁਣ ਤਾਂ ਸਾਰੇ ਹੀ ਆਉਣ ਵਾਲੇ 8-7 ਮਹੀਨੇ ਰਹਿ ਗਏ, ਉਹ ਤੋਂ ਬਾਅਦ ਚੋਣ ਜਾਬਤਾ ਲੱਗ ਜਾਣਾ, ਤੇ ਫਿਰ ਹੁਣ ਵਿਕਾਸ ਕਦੋਂ ਹੋਏਗਾ? ਸਾਨੂੰ ਆਪਾਂ ਲੋਕ ਪੁੱਛਣਾ ਚਾਹੁੰਦੇ ਆ, ਉਹਨਾਂ ਨੂੰ ਰੂਬਰੂ ਹੋ ਕੇ ਪੁੱਛਣਾ ਚਾਹੁੰਦੇ ਆ।
ਅੱਛਾ, ਤੁਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਪਿੰਡ-ਪਿੰਡ ਜਾ ਰਹੇ ਹੋ, ਗਰਾਊਂਡ ਲੈਵਲ ਤੇ ਲੋਕਾਂ ਦੇ ਨਾਲ ਗੱਲਬਾਤ, ਕਿੱਦਾਂ ਦੀ ਸਮੱਸਿਆਵਾਂ ਨੇ ਲੋਕਾਂ ਦੀਆਂ ਇੱਥੇ?
ਜਿਹੜੀ ਲੋਕਾਂ ਦੀ ਸਮੱਸਿਆਵਾਂ ਜੀ, ਜੇਕਰ ਅਸੀਂ ਪਿੰਡਾਂ ਦੀ ਗੱਲ ਕਰੀਏ, ਪਿੰਡਾਂ ਦੇ ਵਿੱਚ ਰਸਤਿਆਂ ਦਾ ਬਹੁਤ ਬੁਰਾ ਹਾਲ ਹੈ। ਬਿਜਲੀ ਤੋਂ ਵੀ ਲੋਕ ਬਹੁਤ ਦੁਖੀ ਹੈ। ਪਾਣੀ ਜਾਣੀ ਕਿ 24 ਘੰਟਿਆਂ ਦੇ ਵਿੱਚ 8-10 ਘੰਟੇ ਬਿਜਲੀ ਆਉਂਦੀ ਹੈ ਤੇ ਪਾਣੀ ਜਿਹੜਾ ਪਾਣੀ ਹੁਣ ਚਲੋ ਬਰਸਾਤ ਦੇ ਦਿਨਾਂ ਦੇ ਵਿੱਚ ਜ਼ਰੂਰ ਹੈ, ਆਪਾਂ ਇਹ ਗੱਲ ਮੰਨਦੇ ਆ ਵੀ ਰਸਤੇ ਟੁੱਟ ਜਾਂਦੇ ਆ, ਪਰ ਜੇ ਉਹਨਾਂ ਦੀ ਨਾਲ ਹੀ ਨਾਲ ਬਰਸਾਤ ਤੋਂ ਬਾਅਦ ਰਿਪੇਅਰ ਕੀਤੀ ਜਾਵੇ ਤੇ ਉਹ ਪਿਛਲੇ 65 ਸਾਲਾਂ, 70 ਸਾਲਾਂ ਤੋਂ ਚੱਲਦਾ ਆ ਰਿਹਾ ਤੇ ਉਹ ਬਣ ਸਕਦੇ ਸੀ। ਪਰ ਇਹਨਾਂ ਨੇ ਪਿਛਲੇ ਕਾਂਗਰਸ ਦੀ ਸਰਕਾਰ ਦੇ ਸਮੇਂ 5 ਸਾਲ ਤੇ ਪੌਣੇ 4 ਸਾਲ ਇਹਨਾਂ ਨੂੰ ਹੋ ਗਏ ਤੇ ਇਹਨਾਂ ਨੇ ਕੋਈ ਰਿਪੇਅਰ ਨਾ ਦਾ ਜਾਂ ਕੋਈ ਉਹਨਾਂ ਨੂੰ ਸੰਭਾਲਣ ਦਾ ਨਾਂ ਨਹੀਂ ਰੱਖਿਆ।
ਪਰ ਸੀਐਮ ਸਾਹਿਬ ਮਾਨ ਸਾਹਿਬ ਤਾਂ ਇਹ ਗੱਲ ਆਖਦੇ ਨੇ, ਕਹਿੰਦੇ ਅਸੀਂ ਵਿਕਾਸ ਬਹੁਤ ਕਰ ਰਹੇ ਹਾਂ, ਨੌਕਰੀਆਂ ਦੇ ਰਹੇ ਹਾਂ, ਇੰਨਾ ਵਿਕਾਸ ਕੀਤਾ, ਕਰਪਸ਼ਨ ਬੰਦ ਕਰਤੀ, ਨਸ਼ੇ ਨੂੰ ਲੈ ਕੇ ਸਾਰਾ ਕੁਝ ਬੰਦ ਕਰਤਾ, ਪੀਲਾ ਪੰਜਾ ਚਲਾਇਆ ਜਾ ਰਿਹਾ, ਫਿਰ ਤੁਸੀਂ ਕਹਿ ਰਹੇ ਹੋ ਕਿ ਵਿਕਾਸ ਨਹੀਂ ਹੋ ਰਿਹਾ।
ਸਰ, ਜਿਹੜੀ ਪੀਲੇ ਪੰਜੇ ਦੀ ਗੱਲ ਹੈ ਉਹ ਜ਼ਰੂਰ ਆਪਾਂ ਅਖਬਾਰਾਂ ਦੇ ਵਿੱਚ, ਅਖਬਾਰਾਂ ਤੱਕ ਸੀਮਿਤ ਰਹਿ ਗਿਆ ਤੇ ਜਿਹੜਾ ਵਿਕਾਸ ਹੈ ਉਹ ਵੀ ਅਖਬਾਰਾਂ ਤੱਕ ਹੀ ਸੀਮਿਤ ਹੈ। ਜਿਹੜੀ ਨੌਕਰੀ ਦੀ ਗੱਲ ਕਰਦੇ ਆ, ਇੱਥੋਂ ਆਪਾਂ ਵਿਧਾਨ ਸਭਾ ਤੋਂ, ਸੀਐਮ ਹਾਊਸ ਤੋਂ ਅਸੀਂ 1 ਕਿਲੋਮੀਟਰ ਦੂਰ ਤੇ ਖੜੇ ਆ। ਵਿਕਾਸ ਤੁਸੀਂ ਦੇਖਿਆ ਹੀ ਹੈ ਕੀ ਹੋਇਆ, ਕੀ ਕੀਤਾ ਉਹਨਾਂ ਨੇ। ਵਿਕਾਸ ਤੁਸੀਂ ਦੇਖ ਹੀ ਰਹੇ ਹੈ। ਤੁਸੀਂ ਚੱਲ ਕੇ ਹੀ ਆਏ ਆ, ਚੰਡੀਗੜ੍ਹ ਤੋਂ ਐਂਟਰੀ ਕੀਤੀ ਹੈ ਨਵਾਂ ਗਰਾਊਂਡ ਦੇ ਵਿੱਚ। ਜੇ ਤੁਸੀਂ ਕੱਲ ਇਸ ਟਾਈਮ ਇੱਥੇ ਆਂਦੇ ਤੇ ਮੈਂ ਨਹੀਂ ਕਹਿੰਦਾ ਤੁਸੀਂ ਇੱਥੇ ਨਵਾਂ ਗਰਾਊਂਡ ਦੇ ਵਿੱਚ ਐਂਟਰ ਵੀ ਕਰ ਪਾਉਂਦੇ। ਮੈਂ ਕੱਲ ਮੌਕੇ ਤੇ ਸੀ ਇੱਥੇ 3, 3:30, 4 ਵਜੇ।
ਅੱਛਾ, ਤੁਸੀਂ ਇੱਕ ਆਗਾਜ਼ ਕੀਤਾ ਕਿ 3 ਤਰੀਕ ਨੂੰ ਤੁਸੀਂ ਇੱਕ ਉਹ ਕਰਨ ਜਾ ਰਹੇ ਹੋ, ਲੋਕਾਂ ਦੇ ਵਿੱਚ ਵਿਚਰੋਗੇ ਕਿ ਜਿਹੜੀ ਅਨਮੋਲ ਗਗਨ ਮਾਨ ਹੈ ਉਹਨਾਂ ਨੂੰ ਬੁਲਾਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ 3 ਤਰੀਕ ਨੂੰ ਪੰਜਾਬ ਦੇ ਬਾਰਡਰ ਤੇ ਜਿੱਥੇ ਵਿਧਾਨ ਸਭਾ ਹਲਕਾ ਖਰੜ ਸਟਾਰਟ ਹੁੰਦਾ, ਉੱਥੇ ਅਸੀਂ ਸਪੈਸ਼ਲ ਉਹਨਾਂ ਨੂੰ ਅਨਮੋਲ ਗਗਨ ਮਾਨ ਭੈਣ ਜੀ ਨੂੰ ਸੱਦਾ ਦਿੰਦੇ ਆ ਵੀ ਲੋਕਾਂ ਦੀ ਜਿਹੜੀਆਂ ਸਮੱਸਿਆਵਾਂ ਉਹ ਆ ਕੇ ਸੁਣੋ, ਲੋਕਾਂ ਦੇ ਦੁੱਖ ਸੁਣੋ। ਤੁਹਾਨੂੰ ਇੰਨੀਆਂ ਵੋਟਾਂ ਨਾਲ ਜਿਤਾ ਕੇ ਲੋਕਾਂ ਨੇ ਇਹਨਾਂ ਨੇ ਭੇਜਿਆ ਤੇ ਅਸੀਂ ਉਹਦੇ ਵਾਸਤੇ ਉਹਨਾਂ ਨੂੰ ਸਪੈਸ਼ਲ ਮੈਸੇਜ ਲਾਵਾਂਗੇ। ਲਾ ਤਾ ਮੈਸੇਜ 3 ਤਰੀਕ ਦਾ 11 ਵਜੇ ਦਾ, ਆਪਾਂ ਜਿਹੜਾ ਨਿਊ ਚੰਡੀਗੜ੍ਹ ਦੇ ਵਿੱਚ ਚੌਂਕ ਦੇ ਉੱਤੇ, ਉੱਥੇ ਆਪਾਂ ਧਰਨਾ ਲਾਵਾਂਗੇ ਤੇ ਉਹਨਾਂ ਨੂੰ ਬੁਲਾਵਾਂਗੇ।
ਅਗਰ ਐਮਐਲਏ ਅਨਮੋਲ ਗਗਨ ਮਾਨ ਮੈਮ ਨਹੀਂ ਆਉਂਦੇ ਹੈਗੇ ਤਾਂ ਫਿਰ ਅੱਗੇ ਕੀ ਰਹੇਗਾ?
ਤੇ ਅਸੀਂ ਫਿਰ ਸੀਐਮ ਹਾਊਸ ਦਾ ਘਿਰਾਓ ਕਰਾਂਗੇ ਵੀ ਸਾਡੇ ਨਾਲ ਕਿੰਨਾ ਧੱਕਾ ਕੀਤਾ ਸਰਕਾਰ ਨੇ, ਸਾਡੀ ਕੀ ਡਿਵੈਲਪਮੈਂਟ ਕੀਤੀ ਹੈ ਸਾਡੇ ਇਲਾਕੇ ਦੀ। ਅਸੀਂ ਫਿਰ ਸੀਐਮ ਹਾਊਸ ਦਾ ਘਿਰਾਓ ਕਰਾਂਗੇ, ਸੀਐਮ ਹਾਊਸ ਵੱਲ ਜਾਵਾਂਗੇ ਜੇ ਮੈਡਮ ਨਹੀਂ ਆਉਂਦੇ। ਹਾਂਜੀ।
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਚੌਧਰੀ ਸ਼ਾਮ ਲਾਲ ਮਾਜਰੀਆ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆਪਾਂ। ਖਰੜ ਹਲਕੇ ਦੇ ਵਿੱਚ ਅਕਸਰੀ ਲੋਕਾਂ ਦੇ ਵਿੱਚ ਵਿਚਰਦੇ ਨੇ ਤੇ ਉਹਨਾਂ ਦੀ ਤਕਲੀਫਾਂ ਨੂੰ ਸੁਣਦੇ ਨੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ lok chetna tv ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਖਰੜ।